ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Nirmal vlogs channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਸੂਜੀ ਦਾ ਹਲਵਾ ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਤੇ ਆਓ ਹੁਣ ਹਲਵਾ ਬਣਾਉਣਾ ਸ਼ੁਰੂ ਕਰਦੇ ਹਾਂ। ਸੂਜੀ ਦਾ ਹਲਵਾ ਬਣਾਉਣ ਲਈ ਮੈਂ ਇੱਕ ਕੌਲੀ ਸੂਜੀ ਦੀ ਲਈ ਹੈ। ਤੁਸੀਂ ਕਿਸੇ ਵੀ ਕਟੋਰੀ ਨੂੰ ਸੈੱਟ ਕਰਕੇ ਇਹਦਾ ਨਾਪ ਲੈ ਸਕਦੇ ਜੇ। ਜਿੰਨੀ ਅਸੀਂ ਸੂਜੀ ਲਈ ਹੈ ਓਨੀ ਅਸੀਂ ਚੀਨੀ ਲਵਾਂਗੇ। ਇੱਕ ਕੌਲੀ ਮੈਂ ਸੂਜੀ ਦੀ ਲਈ ਹੈ ਤੇ ਇੱਕ ਕੌਲੀ ਮੈਂ ਚੀਨੀ ਦੀ ਲਈ ਹੈ ਤੇ ਓਨਾ ਹੀ ਅਸੀਂ ਇਹਦੇ ਵਿੱਚ ਘਿਓ ਪਾਵਾਂਗੇ। ਇਹਦੀ ਮਾਤਰਾ ਬਿਲਕੁਲ ਸਹੀ ਹੋਏਗੀ ਤਾਂ ਸਾਡਾ ਸੂਜੀ ਦਾ ਹਲਵਾ ਬਹੁਤ ਦਾਣੇਦਾਰ ਤੇ ਬਹੁਤ ਵਧੀਆ ਬਣ ਕੇ ਤਿਆਰ ਹੋਏਗਾ। ਇਸ ਲਈ ਜਦੋਂ ਵੀ ਅਸੀਂ ਹਲਵਾ ਬਣਾਉਣਾ ਹੈ ਇਹਦਾ ਨਾਪ ਬਿਲਕੁਲ ਸਹੀ ਰੱਖਣਾ ਹੈ, ਫੇਰ ਹੀ ਵਧੀਆ ਹਲਵਾ ਬਣ ਕੇ ਤਿਆਰ ਹੋਏਗਾ। ਤੇ ਨਾਲ ਹੀ ਮੈਂ ਕੁਝ ਡਰਾਈ ਫਰੂਟ ਲਏ ਆ। ਡਰਾਈ ਫਰੂਟ ਤੁਸੀਂ ਆਪਣੀ ਮਰਜ਼ੀ ਨਾਲ ਜਿਹੜੇ ਮਰਜ਼ੀ ਲੈ ਸਕਦੇ ਜੇ ਤੇ ਇਹਨਾਂ ਨੂੰ ਘੱਟ ਜਾਂ ਵੱਧ ਕਰ ਸਕਦੇ ਜੇ। ਮੈਂ ਇਹਦੇ ਲਈ ਥੋੜ੍ਹੀ ਜਿਹੀ ਕਿਸ਼ਮਿਸ਼ ਲਈ ਏ, ਥੋੜ੍ਹੇ ਜਿਹੇ ਮੈਂ ਕਾਜੂ ਲਏ ਆ ਤੇ ਥੋੜ੍ਹੇ ਜਿਹੇ ਮੈਂ ਬਦਾਮ ਲਏ ਆ। ਤੁਸੀਂ ਚਾਹੋ ਤੇ ਤੁਸੀਂ ਇਹਦੇ ਵਿੱਚ ਸੁੱਕਾ ਨਾਰੀਅਲ ਵੀ ਕੱਟ ਕੇ ਪਾ ਸਕਦੇ ਜੇ। ਇਹਦੇ ਇਲਾਵਾ ਅਸੀਂ ਜਿਹੜੀ ਕੌਲੀ ਨਾਲ ਅਸੀਂ ਬਾਕੀ ਸਮਾਨ ਨਾਪਿਆ ਆ ਉਹ ਤਿੰਨ ਕੌਲੀਆਂ ਭਰ ਕੇ ਅਸੀਂ ਪਾਣੀ ਦੀਆਂ ਲਵਾਂਗੇ ਤੇ ਪਾਣੀ ਜਿਹੜਾ ਆ ਉਹਨੂੰ ਥੋੜ੍ਹਾ ਜਿਹਾ ਗਰਮ ਕਰਕੇ ਫੇਰ ਪਾਵਾਂਗੇ। ਹੁਣ ਅਸੀਂ ਇੱਕ ਕੜਾਹੀ ਗੈਸ ਉੱਪਰ ਗਰਮ ਰੱਖ ਲਾਂਗੇ। ਇੱਕ ਚਮਚ ਦੇ ਕਰੀਬ ਇਹਦੇ ਵਿੱਚ ਦੇਸੀ ਘਿਓ ਪਾ ਦਾਂਗੇ। ਹਲਵਾ ਜਿਹੜਾ ਇਹ ਦੇਸੀ ਘਿਓ 'ਚ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਜੇ ਤੁਸੀਂ ਇਹਦੇ ਵਿੱਚ ਡਾਲਡਾ ਘਿਓ ਪਾਉਣਾ ਚਾਹੋ ਤੇ ਤੁਸੀਂ ਉਹ ਵੀ ਪਾ ਸਕਦੇ ਜੇ। ਘਿਓ ਹੁਣ ਗਰਮ ਹੋ ਗਿਆ ਏ। ਇਹਦੇ ਵਿੱਚ ਡਰਾਈ ਫਰੂਟ ਨੂੰ ਹਲਕਾ ਹਲਕਾ ਜਿਹਾ ਸੇਕ ਲਵਾ ਲਾਂਗੇ। ਜਦੋਂ ਬਦਾਮ ਤੇ ਕਾਜੂ ਨੂੰ ਥੋੜ੍ਹਾ ਜਿਹਾ ਸੇਕ ਲੱਗ ਜਾਏਗਾ ਉਹਦੇ ਬਾਅਦ ਅਸੀਂ ਇਹਦੇ ਵਿੱਚ ਸੌਗੀ ਪਾ ਦਾਂਗੇ। ਸੌਗੀ ਹੁਣ ਫੁੱਲਣੀ ਸ਼ੁਰੂ ਹੋ ਗਈ ਹੈ। ਹੁਣ ਅਸੀਂ ਡਰਾਈ ਫਰੂਟਸ ਨੂੰ ਬਾਹਰ ਕੱਢ ਲਾਂਗੇ। ਹੁਣ ਬਾਕੀ ਦੇਸੀ ਘਿਓ ਇਹਦੇ ਵਿੱਚ ਪਾ ਦਾਂਗੇ। ਘਿਓ ਜਦੋਂ ਮੈਲਟ ਹੋ ਜਾਏਗਾ ਇਹਦੇ ਵਿੱਚ ਸੂਜੀ ਪਾ ਦਾਂਗੇ। ਗੈਸ ਦੀ ਫਲੇਮ ਨੂੰ ਮੀਡੀਅਮ ਰੱਖਾਂਗੇ, ਜ਼ਿਆਦਾ ਹਾਈ ਫਲੇਮ ਤੇ ਨਹੀਂ ਇਹਨੂੰ ਬਣਾਉਣਾ, ਮੀਡੀਅਮ ਜਿਹੇ ਫਲੇਮ ਤੇ ਇਹਨੂੰ ਪਕਾਵਾਂਗੇ।
ਹੁਣ ਇਹਨੂੰ ਓਨੀ ਦੇਰ ਭੁੰਨਾਂਗੇ ਜਦ ਤੱਕ ਸੂਜੀ ਦਾ ਰੰਗ ਨਹੀਂ ਬਦਲ ਜਾਂਦਾ। ਮੀਡੀਅਮ ਫਲੇਮ ਤੇ ਇਹਨੂੰ ਲਗਾਤਾਰ ਹਿਲਾਉਂਦੇ ਹੋਏ ਪਕਾਵਾਂਗੇ। ਸੂਜੀ ਨੂੰ ਅਸੀਂ ਹੁਣ ਬਹੁਤ ਵਧੀਆ ਤਰ੍ਹਾਂ ਭੁੰਨ ਲਿਆ ਏ। ਇਹਦਾ ਰੰਗ ਵੀ ਬਦਲ ਗਿਆ ਏ, ਇਹਨੇ ਘਿਓ ਵੀ ਛੱਡਣਾ ਸ਼ੁਰੂ ਕਰ ਦਿੱਤਾ ਏ। ਜਿੰਨੀ ਵਧੀਆ ਤਰ੍ਹਾਂ ਸਾਡੀ ਸੂਜੀ ਭੁੱਜੀ ਹੋਏਗੀ, ਓਨਾ ਹੀ ਵਧੀਆ halwa ਬਣ ਕੇ ਤਿਆਰ ਹੋਏਗਾ। ਇਸ ਲਈ ਸੂਜੀ ਕੱਚੀ ਨਹੀਂ ਰਹਿਣ ਦੇਣੀ, ਇਹਨੂੰ ਚੰਗੀ ਤਰ੍ਹਾਂ ਨਾਲ ਭੁੰਨ ਲੈਣਾ ਹੈ। ਹੁਣ ਅਸੀਂ ਇਹਦੇ ਵਿੱਚ ਚੀਨੀ ਪਾ ਦਾਂਗੇ। ਚੀਨੀ ਪਾ ਕੇ ਇਹਨੂੰ ਮਿਕਸ ਕਰ ਲਾਂਗੇ। ਗੈਸ ਦੀ ਫਲੇਮ ਨੂੰ ਬਿਲਕੁਲ ਸਲੋ ਰੱਖਾਂਗੇ। ਹੁਣ ਜਿਹੜੀ ਕੌਲੀ ਨਾਲ ਅਸੀਂ ਬਾਕੀ ਸਮਾਨ ਨਾਪਿਆ ਸੀ, ਉਹ ਤਿੰਨ ਕੌਲੀਆਂ ਭਰ ਕੇ ਪਾਣੀ ਦੀਆਂ ਪਾਵਾਂਗੇ। ਇਹਨੂੰ ਬੜੇ ਧਿਆਨ ਨਾਲ ਪਾਉਣਾ ਹੈ ਕਿਉਂਕਿ ਇਹਦੇ ਬੁਲਬੁਲੇ ਨਿਕਲਦੇ ਆ ਬਾਹਰ ਤੇ ਹੱਥ ਸੜਨ ਦਾ ਡਰ ਹੁੰਦਾ ਹੈ। ਇਸ ਲਈ ਇਹਨੂੰ ਬੜੇ ਆਰਾਮ ਨਾਲ ਹੌਲੀ-ਹੌਲੀ ਕਰਕੇ ਪਾਉਣਾ ਹੈ। ਗੈਸ ਦੀ ਫਲੇਮ ਨੂੰ ਹੁਣ ਹਾਈ ਕਰ ਲਾਂਗੇ। ਇਹਨੂੰ ਵਧੀਆ ਰੰਗ ਦੇਣ ਲਈ ਥੋੜੇ ਕੇਸਰ ਸਟੈਮਸ ਭਿਉਂ ਕੇ ਰੱਖੀਆਂ ਸੀ ਮੈਂ ਪਾਣੀ ਵਿੱਚ, ਉਹਨਾਂ ਨੂੰ ਪਾ ਦਾਂਗੇ। ਤੁਸੀਂ ਚਾਹੋ ਤੁਸੀਂ ਇੱਥੇ ਕੋਈ ਫੂਡ ਕਲਰ ਵੀ ਯੂਜ਼ ਕਰ ਸਕਦੇ ਜੇ। ਕੇਸਰ ਤੋਂ ਬਿਨਾਂ ਵੀ ਤੁਸੀਂ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਜੇ। ਮੈਂ ਸਿਰਫ ਇਹਨੂੰ ਇੱਕ ਵਧੀਆ ਰੰਗ ਦੇਣ ਲਈ ਇਹਦੇ ਵਿੱਚ ਕੇਸਰ ਸਟੈਮਸ ਪਾਈਆਂ ਹੈ। ਹੁਣ ਅਸੀਂ ਇਹਨੂੰ ਓਨੀ ਦੇਰ ਪਕਾਵਾਂਗੇ ਜਦ ਤੱਕ ਇਹ ਦੁਬਾਰਾ ਘਿਓ ਨਹੀਂ ਛੱਡ ਦਿੰਦੀ। ਇਹਦਾ ਸਾਰਾ ਪਾਣੀ ਸੁੱਕ ਜਾਏਗਾ ਤੇ ਜਦ ਤੱਕ ਇਹ ਦੁਬਾਰਾ ਘਿਓ ਨਹੀਂ ਛੱਡਦੀ, ਓਨੀ ਦੇਰ ਤੱਕ ਇਹਨੂੰ ਹਿਲਾਉਂਦੇ ਰਵਾਂਗੇ। Halwa ਹੁਣ ਕੜਾਹੀ ਨਾਲੋਂ ਅਲੱਗ ਹੋਈ ਜਾ ਰਿਹਾ ਹੈ ਤੇ ਇਹਨੇ ਘਿਓ ਵੀ ਛੱਡਣਾ ਸ਼ੁਰੂ ਕਰ ਦਿੱਤਾ ਹੈ।
ਦੇਖੋ, ਇਹ ਬਿਲਕੁਲ ਵੀ ਕੜਾਈ ਨਾਲ ਨਹੀਂ ਚਿਪਕਦਾ। ਜਦੋਂ ਅਸੀਂ ਇਹਨੂੰ ਹਿਲਾਉਂਦੇ ਹਾਂ, ਇੱਕਦਮ ਕੜਾਈ ਛੱਡੀ ਜਾਂਦਾ ਹੈ। ਹੁਣ ਅਸੀਂ ਇਹਦੇ ਵਿੱਚ ਡਰਾਈ ਫਰੂਟਸ ਵੀ ਪਾ ਦਾਂਗੇ। ਮਿਕਸ ਕਰ ਲਾਂਗੇ। ਦੇਖੋ ਕਿੰਨਾ ਵਧੀਆ ਤੇ ਕਿੰਨਾ ਦਾਣੇਦਾਰ halwa ਬਣਿਆ ਹੈ। halwa ਸਾਡਾ ਬਣ ਕੇ ਤਿਆਰ ਆ। ਗੈਸ ਦੀ ਫਲੇਮ ਹੁਣ ਬੰਦ ਕਰ ਦਾਂਗੇ। ਹਲਵੇ ਨੂੰ ਅਸੀਂ ਬਾਉਲ 'ਚ ਕੱਢ ਲਾਂਗੇ। ਹਲਵੇ ਨੂੰ ਮੈਂ ਬਾਉਲ 'ਚ ਕੱਢ ਲਿਆ ਹੈ। ਬਹੁਤ ਹੀ ਵਧੀਆ ਤੇ ਦਾਣੇਦਾਰ halwa ਬਣ ਕੇ ਤਿਆਰ ਹੋਇਆ ਹੈ ਤੇ ਅਸੀਂ ਇਹਨੂੰ ਬਹੁਤ ਹੀ ਜਲਦੀ ਬਣਾ ਕੇ ਤਿਆਰ ਕੀਤਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।